ਬਿਲਕੁਲ, ਸਰਬਜੀਤ ਸਿੰਘ ਖਾਲਸਾ ਦੇਖੋ, ਪਾਰਲੀਮੈਂਟ ਮੈਂਬਰ ਫਰੀਦਕੋਟ ਤੋਂ, ਲੱਖਾਂ ਲੋਕਾਂ ਦੇ ਚੁਣੇ ਦੇ ਇੱਕ ਚੈਨਲ ਤੇ ਆਪਣੀ ਗੱਲਬਾਤ ਦੌਰਾਨ ਕੀ ਕਹਿ ਰਹੇ ਹੈ ਕਿ ਮੈਨੂੰ ਐਨਡੀਪੀਸੀ ਐਕਟ ਅਧੀਨ ਜਿਹੜਾ ਹੈਗਾ ਗ੍ਰਿਫਤਾਰ ਕੀਤਾ ਜਾ ਸਕਦਾ ਹੈ, ਡਰੱਗਸ ਐਕਟ ਅਧੀਨ ਗ੍ਰਿਫਤਾਰੀ ਹੋ ਸਕਦੀ ਹੈ। ਪਰ ਹੁਣ ਇਹ ਲੜਾਈ ਹੈ ਆਪ ਤੇ congress ਦੇ ਵਿਚਕਾਰ।
ਜੀ।
ਇਹ ਬਿਲਕੁਲ ਸਹੀ ਹੈ ਕਿ ਹਾਈ ਕੋਰਟ ਦਾ ਰੁਖ ਕੀਤਾ ਪ੍ਰਤਾਪ ਸਿੰਘ ਬਾਜਵਾ ਵੱਲੋਂ, ਸਾਢੇ ਛੇ ਘੰਟੇ ਦੇ ਕਰੀਬ ਪੁੱਛਗਿੱਛ ਕੀਤੀ ਜਾਵੇ ਤਾਂ ਫਿਰ ਮੇਰਾ ਖਿਆਲ ਹੈ ਜਾਂਚ ਬਾਰੇ ਤਾਂ ਸਹਿਯੋਗ ਬਾਰੇ ਸਬੂਤ ਲੈਣ ਦੀ ਲੋੜ ਨਹੀਂ ਹੈ। ਉਹ ਤਾਂ ਬਾਜਵਾ ਜੀ ਨੇ ਕੱਲ੍ਹ ਹੀ ਸਰਟੀਫਿਕੇਟ ਲੈ ਲਿਆ ਸਹਿਯੋਗ ਦਾ। ਤਾਂ ਧਾਮੀ ਸਾਹਿਬ ਬੰਦੀ ਸਿੰਘਾਂ ਦੇ ਮੁੱਦੇ ਤੇ ਕੇਂਦਰ ਨੂੰ ਲਲਕਾਰਦੇ ਵੀ ਨਜ਼ਰ ਆਏ ਹੈ। ਉਹਨਾਂ ਨੇ ਸੁਪਰੀਮ ਕੋਰਟ ਨੂੰ ਅਪੀਲ ਕੀਤੀ ਹੈ, ਬੇਨਤੀ ਕੀਤੀ ਹੈ ਕਿ ਜੀ ਬੰਦੀ ਸਿੰਘਾਂ ਦਾ ਮੁੱਦਾ, ਮਾਨਵਤਾ ਦਾ ਮੁੱਦਾ, ਇਸ ਮਾਮਲੇ ਦਖਲ ਦਿਓ। ਬਿੱਟੂ ਸਾਹਿਬ ਨੇ ਕਿਹਾ ਸੀ ਕਿ ਮੈਂ ਜਿਹੜਾ ਬੰਦੀ ਸਿੰਘਾਂ ਦੀ ਰਿਹਾਈ ਦਾ ਮਾਮਲਾ ਉਠਾਵਾਂਗਾ, ਰਿਹਾਈ ਹੋਣੀ ਚਾਹੀਦੀ ਹੈ। ਉਹਨੇ ਚੇਤੇ ਕਰਾਇਆ ਕਿ ਬਿੱਟੂ ਸਾਹਿਬ ਕਿੱਥੇ ਹੁਣ ਤੁਸੀਂ, ਹੁਣ ਤਾਂ ਕੈਬਨਿਟ ਚ ਆਇਆਂ ਨੂੰ ਵੀ ਕਈ ਮਹੀਨੇ ਨਿਕਲ ਗਏ, ਕਿਉਂ ਨਹੀਂ ਹੋ ਰਹੀ ਬੰਦੀ ਸਿੰਘਾਂ ਦੀ ਰਿਹਾਈ? ਔਰ ਇਹ ਵੀ ਕਿਹਾ ਜਾ ਰਿਹਾ ਕਿ ਪ੍ਰਤੀ ਏਕੜ ਘੱਟੋ ਘੱਟ ਚਾਰ ਜਾਂ ਪੰਜ ਕੁਇੰਟਲ ਝਾੜ ਆਮ ਤੌਰ ਤੇ ਵਧੇਰੇ ਆ ਰਿਹਾ ਹੈ।
ਹੂੰ ਜੀ
ਨੈਸ਼ਨਲ congress ਹੈਗੀ ਹੈ, ਇਹਨੂੰ ਨੈਸ਼ਨਲ congress ਕਹਿੰਦੇ ਆ, ਉਹ ਚੰਡੀਗੜ੍ਹ 'ਚ ਹੋਣ ਜਾ ਰਹੀ ਹੈ, ਜਿਹਨਾਂ ਤਰੀਕਾਂ ਦਾ ਤੁਸੀਂ ਜ਼ਿਕਰ ਕੀਤਾ ਸਤੰਬਰ ਦੇ ਮਹੀਨੇ 'ਚ। ਉਹਦੇ ਨਾਲ ਪੂਰੇ ਦੇਸ਼ ਦੇ ਵਿੱਚੋਂ ਵੱਖ ਵੱਖ ਬੁੱਧੀਜੀਵੀ, ਇਸ ਪਾਰਟੀ ਨਾਲ ਜੁੜੇ ਹੋਏ ਆਗੂ, ਪਾਰਲੀਮੈਂਟ ਮੈਂਬਰ, ਵੱਖ-ਵੱਖ ਸੂਬਿਆਂ ਦੇ ਲੋਕ ਜਿਹੜੇ ਹੈਗੇ ਪਾਰਟਿਸਪੇਟ ਕਰਨਗੇ।
ਜੀ ਸਤਿ ਸ਼੍ਰੀ ਅਕਾਲ ਜੀ, news ਬਿਹਾਈਂਡ news ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ ਤੇ ਅੱਜ ਗੱਲਬਾਤ ਕਰਾਂਗੇ ਪੰਜਾਬ ਤੋਂ ਲੈ ਕੇ ਨੈਸ਼ਨਲ ਪੱਧਰ ਤੱਕ ਦੀ ਸਿਆਸਤ ਦੀ, ਕਿਉਂਕਿ ਕਿਸੇ ਨਾ ਕਿਸੇ ਮੁੱਦੇ ਨੂੰ ਲੈ ਕੇ ਸਿਆਸਤ ਦੇ ਵਿੱਚ ਜਿੱਥੇ ਹਲਚਲ ਪੰਜਾਬ ਦੇ ਵਿੱਚ ਮੱਚੀ ਹੋਈ ਹੈ, ਤਾਂ ਉੱਥੇ ਹੀ ਸੈਂਟਰ ਦੀਆਂ ਪਾਰਟੀਆਂ ਦੇ ਵਿੱਚ ਵੀ ਕੁਝ ਨਾ ਕੁਝ ਉਥਲ-ਪੁਥਲ ਹੈ ਜਿਹੜੀ ਉਹ ਚੱਲ ਰਹੀ ਹੈ। ਮੇਰੇ ਨਾਲ ਜੁੜ ਚੁੱਕੇ ਨੇ ਸਾਡੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਜੀ। ਸਵਾਗਤ ਹੈ ਸਿੱਧੂ ਸਾਹਿਬ ਤੁਹਾਡਾ ਬਹੁਤ-ਬਹੁਤ।
ਬੜਾ ਮਿਹਰਬਾਨੀ, ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ। ਅਹਿਮ ਮੁੱਦੇ ਆ ਅੱਜ, ਲਓ ਸਵਾਲ।
ਜੀ ਬਿਲਕੁਲ ਸਿੱਧੂ ਸਾਹਿਬ, ਜੇਕਰ ਗੱਲ ਕਰੀਏ ਤਾਂ ਫਰੀਦਕੋਟ ਤੋਂ ਐਮਪੀ ਸਰਬਜੀਤ ਸਿੰਘ ਖਾਲਸਾ, ਉਹਨਾਂ ਨੇ ਇੱਕ ਅਜਿਹਾ ਬਿਆਨ ਦਿੱਤਾ ਜੋ ਕਿ ਨਿੱਜੀ ਚੈਨਲ ਦੇ ਇੱਕ ਇੰਟਰਵਿਊ ਦੇ ਵਿੱਚ ਦਿੱਤਾ ਗਿਆ, ਜਿਸ ਨੇ ਕਾਫੀ ਸਵਾਲ ਖੜੇ ਕਰ ਦਿੱਤੇ, ਕਿਉਂਕਿ ਉਹ ਸਿੱਧੇ ਤਰੀਕੇ ਦੇ ਨਾਲ ਇਹ ਕਹਿ ਰਹੇ ਨੇ, ਕਹਿੰਦੇ ਮੇਰੇ ਉੱਪਰ ਐਫ ਆਈ ਆਰ ਦੀ ਕੋਸ਼ਿਸ਼ ਹੈ ਜਿਹੜੀ ਐਫ ਆਈ ਆਰ ਕਰਨ ਦੀ ਉਹ ਕੀਤੀ ਜਾ ਰਹੀ ਹੈ, ਕਿਉਂਕਿ ਅਸੀਂ ਨਸ਼ਿਆਂ ਦੇ ਵਿਰੁੱਧ ਤੇ ਹੋਰ ਵੱਖ-ਵੱਖ ਜੋ ਗਲਤ ਚੀਜ਼ਾਂ ਚੱਲ ਰਹੀਆਂ ਸਮਾਜ 'ਚ ਉਹਨਾਂ ਦੇ ਖਿਲਾਫ ਆਵਾਜ਼ ਉਠਾ ਰਹੇ ਹਾਂ, ਤਾਂ ਇਸ ਲਈ ਕੀਤਾ ਜਾ ਰਿਹਾ ਹੈ। ਉਹਨਾਂ ਦੇ ਇਸ ਬਿਆਨ ਨੂੰ ਤੁਸੀਂ ਕਿਵੇਂ ਦੇਖਦੇ ਹੋ ਕਿ ਸਿਆਸੀ ਪੱਖ ਤੋਂ ਇਸ ਦੀ ਕਿੰਨੀ ਮਹੱਤਤਾ ਹੈ?
ਬਿਲਕੁਲ, ਸਰਬਜੀਤ ਸਿੰਘ ਖਾਲਸਾ ਦੇਖੋ ਪਾਰਲੀਮੈਂਟ ਮੈਂਬਰ ਫਰੀਦਕੋਟ ਤੋਂ, ਲੱਖਾਂ ਲੋਕਾਂ ਦੇ ਚੁਣੇ ਦੇ
ਹੂੰ
ਇੱਕ ਚੈਨਲ ਤੇ ਆਪਣੀ ਗੱਲਬਾਤ ਦੌਰਾਨ ਕੀ ਕਹਿ ਰਿਹਾ ਹੈ, ਖਦਸ਼ਾ ਪ੍ਰਗਟ ਕਰ ਰਿਹਾ ਪਾਰਲੀਮੈਂਟ ਮੈਂਬਰ ਕਿ ਮੈਨੂੰ ਐਨਡੀਪੀਸੀ ਐਕਟ ਅਧੀਨ ਜਿਹੜਾ ਹੈਗਾ ਗ੍ਰਿਫਤਾਰ ਕੀਤਾ ਜਾ ਸਕਦਾ ਹੈ, ਡਰੱਗਸ ਐਕਟ ਅਧੀਨ ਗ੍ਰਿਫਤਾਰੀ ਹੋ ਸਕਦੀ ਹੈ।
ਜੀ।
ਵੱਡੀ ਗੱਲ ਹੈ, ਪਾਰਲੀਮੈਂਟ ਮੈਂਬਰ ਆਖਰ ਅਜਿਹਾ ਖਦਸ਼ਾ ਕਿਉਂ? ਉਹ ਕਹਿੰਦੇ ਦੇਖੋ ਜੀ, ਸਾਡਾ ਇੱਕ ਪਾਰਲੀਮੈਂਟ ਮੈਂਬਰ ਅੰਮ੍ਰਿਤਪਾਲ ਪਹਿਲਾਂ ਡਿਬਰੂਗੜ੍ਹ ਜੇਲ੍ਹ 'ਚ ਬੈਠਾ ਹੈ ਤੇ ਹੁਣ ਮੈਨੂੰ ਐਨਡੀਪੀਐਸ ਐਕਟ ਅਧੀਨ ਗ੍ਰਿਫਤਾਰ ਕਰਨ ਨੂੰ ਫਿਰਦੇ ਆ।
ਹੂੰ
ਜਦੋਂ ਉਹਨਾਂ ਤੋਂ ਇਹਦੇ ਬਾਰੇ ਜਾਣਕਾਰੀ ਮੰਗੀ ਗਈ ਕਿ ਤੁਸੀਂ ਕਿਵੇਂ ਕਹਿੰਦੇ ਹੋ, ਕਿੱਦਾਂ, ਤੁਹਾਡੇ ਕੋਲ ਪੁਖਤਾ ਜਾਣਕਾਰੀ ਹੈ, ਉਹਨਾਂ ਨੇ ਕਿਸੇ ਅਧਿਕਾਰੀ ਦਾ ਨਾਂ ਤਾਂ ਨਹੀਂ, ਨੇ ਦੋ ਪੁਲਿਸ ਅਧਿਕਾਰੀ ਜਿਨ੍ਹਾਂ ਨੇ ਮੈਨੂੰ ਦਿੱਤੀ ਹੈ ਕਿ ਤੁਹਾਡੀ ਜੀ ਗ੍ਰਿਫਤਾਰੀ ਕਿਸੇ ਸੰਭਵ ਹੈ। ਵੱਡੀ ਗੱਲ ਹੈ ਔਰ ਉਹਦਾ ਕਾਰਨ ਦੱਸ ਰਹੇ ਕਿ ਇਸ ਕਰਕੇ ਇਹ ਕਹਿੰਦੇ ਵਿਸਾਖੀ ਦੇ ਮੌਕੇ ਤੇ ਦਮਦਮਾ ਸਾਹਿਬ ਵੱਡੀ ਸਾਡੀ ਕਾਨਫਰੰਸ ਹੋਈ ਪਾਰਟੀ ਦੀ, akalidal ਵਾਰਸ ਪੰਜਾਬ ਦੇ ਵੱਲੋਂ, ਉਹ ਤੋਂ ਘਬਰਾ ਕੇ ਕਹਿੰਦੇ ਸਰਕਾਰ ਹੁਣ ਮੈਨੂੰ ਗ੍ਰਿਫਤਾਰ ਕਰਨ ਨੂੰ ਫਿਰਦੀ ਹੈ।
ਹੂੰ
ਇਹ ਖਦਸ਼ਾ ਦਾ ਹੁਣ ਜਿਹੜਾ ਹੈਗਾ ਪਾਰਲੀਮੈਂਟ ਮੈਂਬਰ ਵੱਲੋਂ ਉਹਦਾ ਪ੍ਰਗਟਾਵਾ ਕੀਤਾ ਗਿਆ, ਪਰ ਕਿੰਨੀ ਗੱਲ ਸਹੀ ਹੈ ਕਿੰਨੀ ਨਹੀਂ, ਇਹਦੀ ਪੁਸ਼ਟੀ ਤਾਂ ਹੁਣ ਜਾਂ ਸਰਕਾਰ ਕਰ ਸਕਦੀ ਹੈ ਜਾਂ ਜਿਹਨੂੰ ਪੁੱਛਿਆ ਗਿਆ ਉਹ ਦੱਸ ਸਕਦੇ ਆ। ਪਰ ਆਪਾਂ ਸਰਕਾਰੀ ਜਿਹੜੇ ਸਪੋਕਸਪਰਸਨ ਉਹਨਾਂ ਦੀ ਗੱਲ ਜ਼ਰੂਰ ਕਰਾਂਗੇ। ਇਸ ਮੁੱਦੇ ਉੱਤੇ ਮੀਡੀਆ ਜੋ ਜਾਣਕਾਰੀ ਆਈ ਹੈ ਸਰਕਾਰ ਵੱਲੋਂ, ਆਪ ਵੱਲੋਂ, ਉਹ ਕਹਿੰਦੇ ਜੀ ਇਸ ਤਰ੍ਹਾਂ ਦਾ ਨਿਰਮੂਲ ਖਦਸ਼ਾ ਹੈ, ਜੇ ਕਿਸੇ ਦਾ ਕੋਈ ਕਸੂਰ ਨਹੀਂ ਤਾਂ ਗ੍ਰਿਫਤਾਰ ਹੋਣ ਦਾ ਸਵਾਲ ਹੀ ਨਹੀਂ ਪੈਦਾ ਹੁੰਦਾ, ਕੋਈ ਗ੍ਰਿਫਤਾਰੀ ਨਹੀਂ ਹੋਏਗੀ। ਤੇ ਜੇ ਡਰੱਗਜ਼ ਐਕਟ ਦੇ ਮਾਮਲੇ 'ਚ ਕੋਈ ਲਿਪਤ ਪਾਇਆ ਗਿਆ, ਕੋਈ ਲੈਣ ਦੇਣ ਜ਼ਿੰਮੇਵਾਰੀ ਪਾਈ ਗਈ, ਫੇਰ ਕਹਿੰਦੇ ਵੱਡੀ ਤੋਂ ਵੱਡੀ ਪੋਸਟ ਤੇ ਬੈਠਾ ਉਹਦਾ ਬਖਸ਼ਿਆ ਨਹੀਂ ਜਾਏਗਾ। ਹੁਣ ਦੋਨਾਂ ਤਰ੍ਹਾਂ ਦੇ ਸਵਾਲ ਜਵਾਬ ਹੈ। ਇੱਕ ਧਿਰ ਕਹਿ ਰਹੀ ਹੈ ਕਿ ਮੇਰੀ ਪੁਖਤਾ ਜਾਣਕਾਰੀ ਹੈ, ਮੇਰੀ ਕਿਸੇ ਵੇਲੇ ਗ੍ਰਿਫਤਾਰੀ ਸੰਭਵ ਹੈ ਡਰੱਗ ਐਕਟ ਦੇ ਅਧੀਨ। ਦੂਜੇ ਪਾਸੇ ਆਪ ਵੱਲੋਂ ਕਿਹਾ ਜਾ ਰਿਹਾ ਹੈ ਕਿ ਜੇ ਕੋਈ ਇੱਦਾਂ ਦਾ ਤੁਹਾਡਾ ਕੰਮ ਨਹੀਂ ਹੈ ਜਿਹੜਾ ਗੈਰ ਕਾਨੂੰਨੀ ਹੋਏ ਤਾਂ ਡਰਨ ਦੀ ਲੋੜ ਨਹੀਂ। ਪਰ ਸਿੱਧਾ ਨਾਂ ਤਾਂ ਨਹੀਂ ਲਿਆ, ਨਾਲ ਉਹਨੇ ਇਹ ਜ਼ਰੂਰ ਕਿਹਾ ਕਿ ਡਰੱਗ ਮਾਮਲਿਆਂ 'ਚ ਇੱਦਾਂ ਦੇ ਸੰਜੀਦਾ ਜਿਹੜੇ ਗੰਭੀਰ ਮਾਮਲਿਆਂ ਕੋਈ ਪਾਇਆ ਗਿਆ, ਉਹਦੀ ਕੋਈ ਸੰਪਰਕ ਹੈ ਜਾਂ ਪੁੱਛਗਿੱਛ ਜਿਹੜੀ ਇਸ ਤਰੀਕੇ ਨਾਲ ਪਾਈ ਗਈ, ਤਾਂ ਫਿਰ ਕਹਿੰਦੇ ਕਿੱਡੀ ਵੀ ਵੱਡੀ ਪੋਸਟ ਹੋਏ, ਕਿੱਡੇ ਵੀ ਵੱਡੇ ਅਹੁਦੇ ਤੇ ਹੋਏ, ਬਖਸ਼ਿਆ ਨਹੀਂ ਜਾਏਗਾ। ਸੋ ਇੱਕ ਨਵਾਂ ਘਮਸਾਨ ਜਿਹੜਾ ਪੰਜਾਬ 'ਚ ਛਿੜਦਾ ਨਜ਼ਰ ਆ ਰਿਹਾ ਹੈ। ਇਹ ਤੋਂ ਪਹਿਲਾਂ partapbajwa ਵਿਰੋਧੀ ਧਿਰ ਦੇ ਆਗੂ ਹੈ, ਉਹ ਕਹਿੰਦੇ ਜੀ ਮੈਥੋਂ ਡਰਦਿਆਂ ਸਰਕਾਰ ਨੇ ਜਿਹੜਾ ਹੈਗਾ ਮੇਰੇ ਤੇ ਐਫ ਆਈ ਆਰ ਦਰਜ ਕਰ ਦਿੱਤੀ ਹੈ। ਖੈਰ ਮਾਮਲਾ ਵੱਖਰੇ ਤੌਰ ਤੇ ਵੱਖਰਾ ਵੱਖਰਾ ਹੈ। ਆਪਾਂ ਖਾਲਸਾ ਦੀ ਗੱਲ ਕਰੀਏ, ਹੁਣ ਇਹਦੇ ਬਾਰੇ ਕੋਈ ਸਪਸ਼ਟ ਤੌਰ ਤੇ ਜਾਣਕਾਰੀ ਤਾਂ ਨਹੀਂ, ਪਰ ਸਰਕਾਰ ਇਹ ਜ਼ਰੂਰ ਕਰ ਰਹੀ ਹੈ, ਨਸ਼ਿਆਂ ਦੇ ਖਿਲਾਫ ਮੁਹਿੰਮ ਸਰਕਾਰ ਵੱਲੋਂ ਜ਼ਬਰਦਸਤ ਛੇੜੀ ਗਈ ਹੈ। ਆਪਾਂ ਜਾਣਦੇ ਹਾਂ ਕਿਤੇ ਪੀਲਾ ਪੰਜਾ, ਕਿਤੇ ਕੋਈ ਪੰਜਾ ਵੀ ਚੱਲ ਰਿਹਾ, ਬਿਲਡਿੰਗਾਂ ਢਹਿ ਰਹੀਆਂ, ਕਈ ਗ੍ਰਿਫਤਾਰੀਆਂ ਵੀ ਹੋ ਰਹੀਆਂ, ਨਸ਼ਾ ਤਸਕਰ ਵੀ ਪੰਜਾਬ ਚੋਂ ਛੱਡ ਕੇ ਜਾ ਰਹੇ ਆ। ਹੁਣ ਇਹ ਸਾਰੇ ਕਰਦੇ ਚੱਲਦਿਆਂ ਕੀ ਖਾਲਸਾ ਜਿਹੜਾ ਉਹਦਾ ਬਿਆਨ ਆ ਪੋਲੀਟੀਕਲ ਤੌਰ ਤੇ, ਜੇ ਉਹ ਕਹਿੰਦੇ ਕਿ ਪੋਲੀਟੀਕਲ ਤੌਰ ਤੇ ਕਿਉਂਕਿ ਵੱਡਾ ਹੁੰਗਾਰਾ ਮਿਲਿਆ, ਮੀਡੀਆ ਜਿਹੜੀਆਂ ਰਿਪੋਰਟਾਂ ਆਈਆਂ, ਦੇਖੋ ਇਹਦੇ ਬਾਰੇ ਕੋਈ ਦੋ ਰਾਏ ਨਹੀਂ ਕਿ ਦਮਦਮਾ ਸਾਹਿਬ ਜਿਹੜਾ ਵਾਰਸ ਪੰਜਾਬ ਦੀ ਜਿਹੜੀ ਕਾਨਫਰੰਸ ਹੋਈ ਹੈ ਉਹਨੂੰ ਵੱਡਾ ਹੁੰਗਾਰਾ ਮਿਲਿਆ, ਪਰ ਇਹਦਾ ਅਰਥ ਹੁਣ ਖਾਲਸਾ ਜੀ ਕੱਢ ਰਹੇ ਆ ਇਸ ਗੱਲ ਦਾ ਕਿ ਵੱਡੇ ਹੁੰਗਾਰੇ ਤੋਂ ਡਰਦਿਆਂ ਹੀ ਸਰਕਾਰ ਮੈਨੂੰ ਗ੍ਰਿਫਤਾਰ ਕਰਨ ਨੂੰ ਫਿਰਦੀ ਹੈ। ਇੱਕ ਪਾਰਲੀਮੈਂਟ ਮੈਂਬਰ ਸਾਡਾ ਪਹਿਲਾਂ ਹੀ ਗ੍ਰਿਫਤਾਰ ਹੈ ਤੇ ਦੂਜਾ ਕਹਿੰਦੇ ਮੈਨੂੰ ਗ੍ਰਿਫਤਾਰ ਕਰਕੇ N D P S act ਅਧੀਨ ਕਿਉਂ ਗ੍ਰਿਫਤਾਰੀ?
ਜੀ ਜੀ।
ਕਹਿੰਦੇ ਇਸ ਕਰਕੇ ਹੈ ਪਾਰਲੀਮੈਂਟ ਮੈਂਬਰ ਨੂੰ ਹੱਥ ਨਹੀਂ ਪਾਇਆ ਜਾ ਸਕਦਾ। ਇੱਕੋ ਇੱਕ ਡਰੱਗ ਦਾ ਐਕਟ ਹੈ ਜਿਹਦੇ ਅਧੀਨ ਜਿਹੜਾ ਹੈਗਾ ਪਾਰਲੀਮੈਂਟ ਦੇ ਸਪੀਕਰ ਤੋਂ ਇਜਾਜ਼ਤ ਲੈਣ ਦੀ ਲੋੜ ਨਹੀਂ ਪਏਗੀ, ਇਸ ਕਰਕੇ ਕਹਿੰਦੇ ਮੇਰੇ ਤੇ ਐਕਟ ਲਾਇਆ ਜਾਏਗਾ। ਹੁਣ ਇਹਦੀ ਦਾਅਵੇਦਾਰੀ ਹੈ, ਇਹਦੀ ਆਪਾਂ ਤੇ ਦਾਅਵੇਦਾਰੀ ਦੀ ਪੁਸ਼ਟੀ ਨਹੀਂ ਕਰ ਸਕਦੇ।
ਹੂੰ
ਹਾਕਮ ਧਿਰ ਵੱਲੋਂ ਜ਼ਰੂਰ ਜਵਾਬ ਆਇਆ ਕਿ ਜੇ ਕੋਈ ਕਿਸੇ ਦਾ ਕਸੂਰ ਨਹੀਂ ਤਾਂ ਕੋਈ ਕਾਰਵਾਈ ਨਹੀਂ, ਕਸੂਰ ਹੋਇਆ ਤਾਂ ਕਾਰਵਾਈ ਹੋਏਗੀ ਹੋਏਗੀ।
ਜੀ
ਜੀ
ਜੀ ਸਿੱਧੂ ਸਾਹਿਬ, ਅੱਗੇ ਵਧਦੇ ਹਾਂ ਤੇ ਗੱਲ ਕਰਦੇ ਹਾਂ ਪ੍ਰਤਾਪ ਸਿੰਘ ਬਾਜਵਾ ਉਹਨਾਂ ਦੇ ਮਾਮਲੇ 'ਚ। ਜਿਸ ਤਰ੍ਹਾਂ ਦਾ ਬਿਆਨ ਉਹਨਾਂ ਵੱਲੋਂ ਪਿਛਲੇ ਦਿਨੀ ਪੰਜਾਬ ਦੇ ਵਿੱਚ ਬੰਬਾਂ ਨੂੰ ਲੈ ਕੇ ਦਿੱਤਾ ਗਿਆ, ਉਸ ਤੋਂ ਬਾਅਦ ਫਸੇ ਜ਼ਰੂਰ ਉਹ, ਪਰ ਅੱਜ ਹਾਈ ਕੋਰਟ ਨੇ ਕੁਝ ਰਾਹਤ ਦਿੱਤੀ ਹੈ ਕਿਉਂਕਿ ਗ੍ਰਿਫਤਾਰੀ ਤੇ ਰੋਕ ਲੱਗ ਚੁੱਕੀ ਹੈ ਉਹਨਾਂ ਦੇ। ਕਿਵੇਂ ਦੇਖਦੇ ਹੋ ਇਸ ਸਾਰੇ ਮਾਮਲੇ ਨੂੰ, ਕਿਉਂਕਿ ਅਗਲੀ ਤਰੀਕ ਹੈ ਜਿਹੜੀ ਪੇਸ਼ੀ ਵੀ ਉਹਨਾਂ ਦੀ ਹੋਏਗੀ, ਅੱਗੇ ਮਾਮਲਾ ਵੀ ਚੱਲੇਗਾ, ਪਰ ਫਿਲਹਾਲ ਗ੍ਰਿਫਤਾਰ ਨਹੀਂ ਹੋਣਗੇ। ਸੋ ਇਸ ਤੇ ਵੀ congress ਕਹਿੰਦੀ ਦੇਖੋ ਜੀ ਅਸੀਂ ਤਾਂ ਕਹਿੰਦੇ ਬਹੁਤ ਵੱਡਾ ਮਾਰਕਾ ਮਾਰ ਲਿਆ, ਕੋਈ ਗ੍ਰਿਫਤਾਰੀ ਨਹੀਂ ਹੋਈ।
ਦੇਖੋ, ਜਿਹਦਾ ਕੋਈ ਪੰਜਾਬ ਦੇ ਹਿੱਤ ਦੀ ਗੱਲ ਹੋਵੇ, ਮਾਰਕੇ ਦੀ ਗੱਲ ਤਾਂ ਕਹੀ ਜਾ ਸਕਦੀ ਹੈ, ਪਰ ਹੁਣ ਇਹ ਲੜਾਈ ਹੈ ਆਪ ਤੇ congress ਦੇ ਵਿਚਕਾਰ।
ਜੀ।
ਇਹ ਬਿਲਕੁਲ ਸਹੀ ਹੈ ਕਿ ਹਾਈ ਕੋਰਟ ਦਾ ਰੁਖ ਕੀਤਾ ਪ੍ਰਤਾਪ ਸਿੰਘ ਬਾਜਵਾ ਵੱਲੋਂ, ਤੇ ਜਿੱਦਾਂ ਤੁਸੀਂ ਜ਼ਿਕਰ ਕਰ ਰਹੇ ਹੋ, ਅੱਜ ਪੰਜਾਬ ਦੀ ਜਿਹੜੀ ਆਪਣੀ ਸਰਵਉੱਚ ਅਦਾਲਤ ਹੈ ਹਾਈ ਕੋਰਟ, ਉਸ ਵੱਲੋਂ ਇਹ ਜ਼ਰੂਰ ਹੈ ਕਿ ਪ੍ਰਤਾਪ ਸਿੰਘ ਬਾਜਵਾ ਦੀ ਗ੍ਰਿਫਤਾਰੀ ਤੇ ਰੋਕ ਲਗਾ ਦਿੱਤੀ ਗਈ ਹੈ, ਪਰ ਕੋਈ ਐਫ ਆਈ ਆਰ ਜਿਹੜੀ ਦਰਜ ਹੋਈ ਸੀ ਉਹਦੀ ਬੇਨਤੀ ਕੀਤੀ ਗਈ ਸੀ ਰੱਦ ਕਰਨ ਦੀ, ਉਹ ਰੱਦ ਨਹੀਂ ਕੀਤੀ ਗਈ।
ਹੂੰ
ਜਾਂਚ ਸਹਿਯੋਗ ਦਾ ਆਦੇਸ਼ ਦਿੱਤਾ ਗਿਆ, ਜਿਹੜਾ ਕਿ ਉਹਨਾਂ ਨੇ ਕਿਹਾ ਹੀ ਹੈ ਕਿ ਮੈਂ ਜਾਂਚ ਪੂਰੀ ਤਰ੍ਹਾਂ ਸਹਿਯੋਗ ਦਿਆਂਗਾ।
ਜੀ
ਉਹ ਤਾਂ ਖੈਰ ਸਹਿਯੋਗ ਦਾ ਕੱਲ੍ਹ ਉਹਨਾਂ ਸਬੂਤ ਦੇ ਹੀ ਦਿੱਤਾ। ਛੇ ਸਾਢੇ ਛੇ ਘੰਟੇ ਜਦੋਂ ਵਿਰੋਧੀ ਧਿਰ ਦੇ ਆਗੂ ਨੂੰ ਜਿਹੜੇ ਕੈਬਨਿਟ ਮੰਤਰੀ ਰਹੇ ਹੋਣ, ਪਾਰਲੀਮੈਂਟ 'ਚ ਰਹੇ ਹੋਣ, ਸਾਢੇ ਛੇ ਘੰਟੇ ਦੇ ਕਰੀਬ ਪੁੱਛਗਿੱਛ ਕੀਤੀ ਜਾਵੇ ਤਾਂ ਫਿਰ ਮੇਰਾ ਖਿਆਲ ਹੈ ਜਾਂਚ ਬਾਰੇ ਤਾਂ ਸਹਿਯੋਗ ਬਾਰੇ ਸਬੂਤ ਲੈਣ ਦੀ ਲੋੜ ਨਹੀਂ ਹੈ। ਉਹ ਤਾਂ ਬਾਜਵਾ ਜੀ ਨੇ ਕੱਲ੍ਹ ਹੀ ਸਰਟੀਫਿਕੇਟ ਲੈ ਲਿਆ ਸਹਿਯੋਗ ਦਾ ਤਾਂ, ਪਰ ਕਿਉਂਕਿ ਅਦਾਲਤ ਦਾ ਇੱਕ ਨਿਯਮ ਹੈ, ਉਹਨਾਂ ਨੇ ਕਿਹਾ ਕਿ ਸਹਿਯੋਗ ਦਿਓ ਔਰ ਬਾਜਵਾ ਨੇ ਕਿਹਾ ਮੈਂ ਸਹਿਯੋਗ ਦਿਆਂਗਾ ਦਿਆਂਗਾ।
ਹੂੰ
ਇਹ ਤਾਂ ਸੀ ਕਾਨੂੰਨੀ ਪਹਿਲੂ। ਹੁਣ ਆ ਜਾਈਏ ਆਪਾਂ ਪੋਲੀਟੀਕਲ ਐਂਗਲ ਤੇ। ਘਮਸਾਨ ਦਾ ਪੋਲੀਟੀਕਲ ਐਂਗਲ ਤੇ ਮੱਚਿਆ ਪਿਆ ਵਾ।
ਬਿਲਕੁਲ ਜੀ।
ਅਦਾਲਤ ਨੇ ਕਹਿਤਾ ਬਾਜਵਾ ਨੂੰ ਕਿ ਤੁਸੀਂ ਇਸ ਮਾਮਲੇ ਤੇ ਕੋਈ ਟੀਕਾ ਟਿੱਪਣੀ ਨਹੀਂ ਕਰਨੀ। ਬਾਈ ਤਰੀਕ ਨੂੰ ਪੇਸ਼ੀ ਹੈ, ਬਾਈ ਤਰੀਕ ਨੂੰ ਅਗਲੀ ਸੁਣਵਾਈ ਹੋਏਗੀ। ਅੱਗੇ ਕੀ ਹੋਏਗਾ ਕੀ ਨਹੀਂ ਹੋਏਗਾ, ਅਦਾਲਤ ਦੀ ਕਾਰਵਾਈ ਮੁਤਾਬਕ ਆਪਾਂ ਉਸ ਦੇ ਉੱਤੇ ਕੋਈ ਟਿੱਪਣੀ ਕਰ ਸਕਦੇ ਹਾਂ। ਪਰ ਦੂਜੇ ਪਾਸੇ aamadmiparty ਦੇ ਪ੍ਰਧਾਨ ਅਮਨ ਅਰੋੜਾ, ਅੱਜ ਮੇਰਾ ਖਿਆਲ ਹੈ ਵੀ ਉਹਨਾਂ ਨੇ ਕੋਈ ਕਸਰ ਨਹੀਂ ਛੱਡੀ। ਪ੍ਰਤਾਪ ਬਾਜਵਾ ਦੇ ਆਵੇ ਪੰਜਾਬੀ 'ਚ ਗਈ ਤਾਂ ਅਮਨ ਅਰੋੜਾ ਨੇ ਬੋਲ ਬੋਲ ਕੇ ਤਾਨੇ ਮਿਹਣੇ ਮਾਰ ਮਾਰ ਕੇ ਗਿੱਟੇ ਛਾਂਗ ਤੇ ਪ੍ਰਤਾਪ ਬਾਜਵਾ ਦੇ। ਪੁਰਾਣੀਆਂ ਗੱਲਾਂ, ਅਮਨ ਅਰੋੜਾ ਨੂੰ ਵੀ ਗੱਲਬਾਤ ਕਰਨ ਦਾ ਬੜਾ ਢੰਗ ਆਉਂਦਾ ਹੈ। ਪੁਰਾਣੇ ਕੋਈ ਮੈਗਜ਼ੀਨ ਦੀਆਂ ਗੱਲਾਂ ਕਹਿੰਦੇ ਦੇਖੋ ਜੀ ਨੈਤੂ ਕਹਿੰਦੇ ਦੂਜਾ ਅਖਬਾਰ ਦੀਆਂ ਗੱਲਾਂ, ਅਖਬਾਰ ਦੀ ਗੱਲ ਕਹਿ ਕੇ ਕਹਿੰਦੇ ਤੁਸੀਂ ਕਿਹਾ ਨਾ ਕਿ ਵੀ ਇੰਨੇ ਬੰਬ ਚੱਲ ਗਏ, ਇੰਨੇ ਨਹੀਂ ਚੱਲੇ। ਅਸੀਂ ਤਾਂ ਕਹਿੰਦੇ ਪੁੱਛਿਆ ਹੀ ਹੈ ਨਾ ਇਸ ਗੱਲ ਦਾ, ਜੇ ਦੱਸ ਦਿੰਦਾ ਵੀ ਬੱਤੀ ਬੰਬ ਕਿੱਥੇ ਪਏ ਆ, ਜਾਂ ਗਲਤ ਹੈ ਮੇਰੀ ਖਬਰ ਤਾਂ ਮਾਫੀ ਮੰਗੇ। ਇਸ ਪਾਸੇ ਤਾਂ ਕਹਿੰਦੇ ਪ੍ਰਤਾਪ ਬਾਜਵਾ ਪਿਆ ਨਹੀਂ, ਤੇ ਉਹ ਕਹਿੰਦੇ ਮੈਨੂੰ ਕਹੀ ਜਾਂਦਾ ਹੈ ਕਿ ਮੈਂ ਜਾਤੀ ਗੱਲਾਂ ਕਰਦਾ ਹਾਂ। ਬੜੇ ਤਰੀਕੇ ਨਾਲ ਉਹਨਾਂ ਨੇ ਕਹੀ ਗੱਲ ਕਿ ਮੈਂ ਤਾਂ ਜਾਤੀ ਗੱਲ ਕਰਨ ਦੇ ਹੱਕ 'ਚ ਨਹੀਂ, ਪਰ ਅਮਨ ਅਰੋੜਾ ਨੇ ਕਸਰ ਕੋਈ ਨਹੀਂ ਛੱਡੀ। ਉਹਨਾਂ ਨੇ ਇੱਕ ਪੁਰਾਣੇ ਮੈਗਜ਼ੀਨ ਦੀ ਕੋਈ ਰਿਪੋਰਟ ਕੱਢ ਲਈ, ਕਹਿੰਦੇ ਨੈਸ਼ਨਲ ਲੈਵਲ ਦਾ ਮੈਗਜ਼ੀਨ ਹੈ। ਬਾਜਵਾ ਸਾਹਿਬ ਨੂੰ ਉਹਨਾਂ ਨੇ ਕਿਤੇ ਜਿਹੜਾ ਹੈਗਾ ਜਿੱਦਾਂ ਦਾ ਮਾਹੌਲ ਉਸ ਵੇਲੇ ਬਣਿਆ ਸੀਗਾ, ਜਦੋਂ ਆਪਾਂ ਖਾੜਕੂਵਾਦ ਦੇ ਦੌਰ ਦੀ ਗੱਲ ਕਰਦੇ ਹਾਂ, ਉਹ ਦੌਰ ਦੇ ਵਿੱਚ ਉਹ ਕਹਿੰਦੇ ਵੀ ਤੈਨੂੰ ਸੈਕਟਰ ਤੇਈ ਦੀ ਕੋਠੀ 'ਚ ਇੱਥੇ ਹੈ, ਉੱਥੇ ਕਿੱਦਾਂ ਦੀ ਇੱਕ ਕਾਰ ਜਿਹੜੀ ਸਮੱਗਰੀ ਪਈ ਸੀ ਉਹਦਾ ਚੇਤਾ ਹੈ। ਫਿਰ ਕੋਈ ਉਹ ਦੌਰ ਦੇ ਲੋਕ ਫੜੇ ਗਏ ਹੋਣੇ ਆ, ਉਹ ਕਹਿੰਦੇ ਉਹਨਾਂ ਨੇ ਕਿਹਦੇ ਕਿਹਦੇ ਨਾਂ ਲਏ ਸੀ, ਉਹਨਾਂ ਦੀ ਤਾਰਾਂ ਕਿੰਨਾ ਕਿੰਨਾ ਨਾਲ ਜੁੜਦੀਆਂ ਸੀ, ਕਹਿੰਦੇ ਚੇਤੇ ਹੈ।
ਹੂੰ
ਬਾਜਵਾ ਨੂੰ ਬਾਰ-ਬਾਰ ਪੁੱਛਿਆ ਤੇ ਨਾਲ ਹੀ ਗੱਲ ਵੱਡੀ ਗੱਲ ਉਹਨਾਂ ਨੇ ਕਹੀ ਕਿ ਬਾਜਵਾ ਜੀ ਤੁਸੀਂ ਸਮਾਂ ਤੇ ਸਥਾਨ ਆਪਣੀ ਮਰਜ਼ੀ ਨਾਲ ਚੁਣ ਲਓ, ਕਹਿੰਦੇ ਮੀਡੀਆ ਵਾਲੇ ਭਾਲਾਂਗੇ ਅੱਗੇ ਆਪਾਂ।
ਜੀ।
ਫੇਰ ਕਹਿੰਦਾ ਆਪਾਂ ਆਹਮਣੇ ਸਾਹਮਣੇ ਹੋਵਾਂਗੇ। ਕਹਿੰਦੇ ਜੇ ਪੰਜ ਮਿੰਟਾਂ ਦੇ ਵਿੱਚ ਹੀ ਨਾ ਮੈਂ ਸਾਰੇ ਬਖੀਏ ਉਧੇੜ ਕੇ ਰੱਖਤੇ ਸਾਰੀਆਂ ਗੱਲਾਂ ਦੇ, ਤਾਂ ਫਿਰ ਮੈਨੂੰ ਅਮਨ ਅਰੋੜਾ ਨਾ ਆਖਿਓ।
ਹੂੰ
ਹੁਣ ਪ੍ਰਤਾਪ ਬਾਜਵਾ ਕਿਉਂਕਿ ਅਦਾਲਤ ਵੱਲੋਂ ਮਨਾਹੀ ਹੈ, ਪਰ ਪਿਛਲੀਆਂ ਵੀਡੀਓ ਜਿਹੜੀਆਂ ਹੈਗੀਆਂ, ਪਿਛਲੀ ਕਲਿੱਪਿੰਗ ਜਿਹੜੀਆਂ ਹੈਗੀਆਂ ਉਹਨਾਂ ਦੀਆਂ ਚੱਲ ਰਹੀਆਂ ਅਮਨ ਅਰੋੜਾ ਨੂੰ ਚੁਣੌਤੀ ਦੇਣ ਦੀ।
ਜੀ
ਇੱਕ ਪੁਰਾਣੀ ਵੀਡੀਓ 'ਚ ਉਹ ਵੀ ਕਹਿ ਰਿਹਾ ਕਿ ਅਮਨ ਅਰੋੜਾ ਮੈਂ ਤੇਰੇ ਬਾਰੇ ਬਹੁਤ ਕੁਝ ਕਹਿ ਸਕਦਾ ਹਾਂ, ਪਰ ਮੈਂ ਸੰਜਮ ਤੋਂ ਕੰਮ ਲੈ ਰਿਹਾ, ਮੈਂ ਨਹੀਂ ਕਹਿਣਾ ਚਾਹੁੰਦਾ। ਔਰ ਨਾਲ ਇਹ ਵੀ ਕਹਿੰਦੇ ਕਿ ਮੈਂ ਇੱਦਾਂ ਦੀਆਂ ਕਾਰਵਾਈਆਂ ਤੋਂ ਡਰਨ ਵਾਲਾ ਨਹੀਂ ਹਾਂ। ਖੈਰ, ਇਹ ਪਿਛਲੀ ਕਲਿੱਪਿੰਗ ਦਾ, ਪਰ congress ਜ਼ਰੂਰ ਇਸ ਗੱਲ ਦੇ ਉੱਤੇ ਸਰਗਰਮ ਹੋਈ ਵੀ ਹੈ।
ਹੂੰ
ਲਗਾਤਾਰ ਉਹਨਾਂ ਵੱਲੋਂ ਪ੍ਰੋਟੈਸਟ ਕੀਤਾ ਜਾ ਰਿਹਾ, ਵਿਰੋਧ ਕੀਤਾ ਜਾ ਰਿਹਾ। ਕਿਤੇ ਮੀਡੀਆ 'ਚ ਇਸ ਗੱਲ ਦਾ ਵੀ ਜ਼ਿਕਰ ਆ ਰਿਹਾ ਕਿ ਜੋ ਇਹ ਪੇਚਾ ਪੈ ਗਿਆ ਆਪ ਦਾ ਤੇ congress ਦਾ, congress ਇਹਦੇ ਨਾਲ ਇੱਕ ਮੁੱਠ ਹੁੰਦੀ ਨਜ਼ਰ ਆ ਰਹੀ ਹੈ।
ਜੀ
ਜਿਹੜੀਆਂ ਆਪਸ ਦੀ ਫੁੱਟ ਸੀ, ਤਰੇੜਾਂ ਸੀ, ਉਹ ਖਤਮ ਹੁੰਦੀਆਂ ਨਜ਼ਰ ਆ ਰਹੀਆਂ, ਏਕਾ ਵਾਧਾ ਨਜ਼ਰ ਆ ਰਿਹਾ। ਦੂਜੇ ਪਾਸੇ ਇਹ ਵੀ ਹੈ ਕਿ ਆਉਣ ਵਾਲੇ ਦਿਨਾਂ 'ਚ ਇਹ ਵੀ ਨਜ਼ਰਾਂ ਬਣੀਆਂ ਰਹਿਣਗੀਆਂ ਕਿ ਪ੍ਰਤਾਪ ਬਾਜਵਾ ਇਸ ਮੁੱਦੇ ਤੇ ਕੀ ਜਵਾਬ ਦੇਣਗੇ, ਕਿਉਂਕਿ ਬਾਰ-ਬਾਰ ਅਮਨ ਅਰੋੜਾ ਇੱਕੋ ਗੱਲ ਕਹਿੰਦੇ ਆ ਕਿ ਤੁਸੀਂ ਕਿਹਾ ਬੱਤੀ ਬੰਬ ਜਿਹੜੇ ਅਣ ਚੱਲੇ ਆ, ਅਠਾਰਾਂ ਚੱਲ ਚੁੱਕੇ ਆ। ਕਹਿੰਦੇ ਵੇਰਵਾ ਦਿਓ ਜਾਂ ਵੇਰਵਾ ਦਿਓ ਕਿ ਕਿਹਦੇ ਕਿੱਥੇ ਚੱਲਿਆ ਤੇ ਕਿਹਦੇ ਤੇ ਚੱਲਣੇ ਸੀ।
ਹੂੰ ਜੀ
ਜੇ ਝੂਠੀ ਆ ਗੱਲ ਤੇ ਕਹਿੰਦੇ ਫਿਰ ਮਾਫੀ ਮੰਗੋ। ਸੋ ਪੰਜਾਬ ਦਾ ਤਾਂ ਇਹਦੇ 'ਚ ਕੋਈ ਲੈਣਾ ਦੇਣਾ ਨਹੀਂ, ਪਰ ਇਹ ਹੈ ਕਿ ਪੰਜਾਬ ਦੇ ਆਮ ਸਧਾਰਨ ਨਾਗਰਿਕ ਡਰ ਤੇ ਸਹਿਮ 'ਚ ਜ਼ਰੂਰ ਆ ਸਕਦਾ ਹੈ ਕਿ ਜੇ ਉਹਨਾਂ ਦੇ ਆਗੂ, ਵੱਡੇ ਆਗੂ, ਆਗੂ ਵੀ ਕੋਈ ਛੋਟੇ ਪੱਧਰ ਦੇ ਨਹੀਂ, aamadmiparty ਦੇ ਕੈਬਨਿਟ ਮੰਤਰੀ ਹੈ, ਪ੍ਰਧਾਨ ਹੈ ਅਮਨ ਅਰੋੜਾ, ਤੇ ਦੂਜੇ ਪਾਸੇ ਵਿਰੋਧੀ ਧਿਰ ਦੇ ਆਗੂ ਆ ਪ੍ਰਤਾਪ ਬਾਜਵਾ, ਦੋਨੇ ਆਹਮਣੋ ਸਾਹਮਣੇ ਹੋ ਰਹੇ ਕਿਹੜੇ ਮਾਮਲੇ ਤੇ?
ਬਿਲਕੁਲ
ਪੰਜਾਬ 'ਚ ਬੰਬਾਂ ਦੀ ਗਿਣਤੀ ਨੂੰ ਲੈ ਕੇ। ਉਹ ਕਹਿੰਦਾ ਮੈਂ ਸਹੀ ਕਿਹਾ, ਉਹ ਕਹਿੰਦੇ ਸਹੀ ਕਿਹਾ ਤਾਂ ਦੱਸ ਫਿਰ ਕਿੱਥੇ ਹੈ।
ਜੀ
ਸੋ ਜਿਹੜਾ ਸਧਾਰਨ ਵਿਅਕਤੀ ਹੈ ਉਹ ਇਹ ਤਾਂ ਸੋਚ ਹੀ ਸਕਦਾ ਹੈ ਕਿ ਜੇ ਪੰਜਾਬ 'ਚ ਇਹੋ ਜਿਹੀ ਸਥਿਤੀ ਹੈ ਤਾਂ ਆਮ ਨਾਗਰਿਕ ਦੀ ਸੁਰੱਖਿਆ ਦਾ ਕੀ ਸਵਾਲ ਹੋਏਗਾ।
ਬਿਲਕੁਲ
ਇਹੀ ਸਵਾਲ ਜਿਹੜਾ ਹੈ ਅਮਨ ਅਰੋੜਾ ਵੱਲੋਂ ਤੇ ਆਪ ਵੱਲੋਂ ਉਠਾਇਆ ਜਾ ਰਿਹਾ ਜੀ।
ਜੀ ਬਿਲਕੁਲ। ਸਿੱਧੂ ਸਾਹਿਬ, ਅੱਗੇ ਗੱਲ ਕਰਾਂਗੇ ਤੇ ਗੱਲ ਕਰਾਂਗੇ SGPC ਦੀ ਅੰਤਰਿਮ ਕਮੇਟੀ ਦੀ ਅੱਜ ਹੋਈ ਮੀਟਿੰਗ ਦੀ। ਮੀਟਿੰਗ ਬਹੁਤ ਖਾਸ ਸੀ ਕਿਉਂਕਿ ਕਈ ਤਰ੍ਹਾਂ ਦੇ ਅਹਿਮ ਫੈਸਲੇ ਇਸ ਮੀਟਿੰਗ ਦੇ ਵਿੱਚ ਲਏ ਗਏ ਨੇ ਜੋ ਕਿ ਸਿਆਸੀ ਪੱਖ ਤੋਂ ਵੀ ਕਾਫੀ ਪ੍ਰਭਾਵ ਹੈ ਜਿਹੜਾ ਉਹ ਰੱਖਦੇ ਨੇ। ਕਿਹੜੇ-ਕਿਹੜੇ ਫੈਸਲੇ ਨੇ, ਜ਼ਿਕਰ ਜ਼ਰੂਰ ਕਰੋ।
ਬਿਲਕੁਲ, ਇੱਕ ਤਾਂ ਆਪਾਂ ਇਹ ਕਵਾਂਗੇ ਕਿ ਦੇਖੋ, ਐਡਵੋਕੇਟ ਹਰਜਿੰਦਰ ਸਿੰਘ ਧਾਮੀ ਅਸਤੀਫਾ ਵਾਪਸ ਲੈਣ ਤੋਂ ਬਾਅਦ ਮੇਰਾ ਖਿਆਲ ਢੰਗ ਦੀ ਪਹਿਲੀ SGPC ਦੀ ਜਿਹੜੀ ਐਗਜ਼ੈਕਟਿਵ ਕਮੇਟੀ ਦੀ ਮੀਟਿੰਗ ਹੈ ਜਿਹਦੀ ਆਪਾਂ ਗੱਲ ਕਰ ਰਹੇ ਹਾਂ, ਜ਼ਿਕਰ ਕਰ ਰਹੇ ਹਾਂ, ਔਰ ਉਸ ਮੀਟਿੰਗ 'ਚ ਧਾਮੀ ਸਾਹਿਬ ਬੰਦੀ ਸਿੰਘਾਂ ਦੇ ਮੁੱਦੇ ਤੇ ਕੇਂਦਰ ਨੂੰ ਲਲਕਾਰਦੇ ਵੀ ਨਜ਼ਰ ਆਏ ਹੈ।
ਜੀ
ਉਹਨਾਂ ਨੇ ਸੁਪਰੀਮ ਕੋਰਟ ਨੂੰ ਅਪੀਲ ਕੀਤੀ ਹੈ, ਬੇਨਤੀ ਕੀਤੀ ਹੈ ਕਿ ਜੀ ਬੰਦੀ ਸਿੰਘਾਂ ਦਾ ਮੁੱਦਾ ਮਾਨਵਤਾ ਦਾ ਮੁੱਦਾ, ਇਸ ਮਾਮਲੇ ਦਖਲ ਦਿਓ ਔਰ ਕੇਂਦਰ ਨੂੰ ਹਦਾਇਤਾਂ ਜਾਰੀ ਕਰੋ ਕਿ ਕਿਉਂ ਨਹੀਂ ਉਹਨਾਂ ਨੂੰ ਛੱਡਿਆ ਜਾਂਦਾ ਜਿਹੜੇ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਆ। ਮਾਨਵਤਾ ਦਾ ਮੁੱਦਾ ਹੈ। ਹੋਰ ਬਹੁਤ ਸਾਰੇ ਮਾਮਲਿਆਂ 'ਚ ਕੇਂਦਰ ਅਜਿਹੇ ਫੈਸਲੇ ਲੈਂਦਾ ਹੈ, ਤਾਂ ਬੰਦੀ ਸਿੰਘਾਂ ਦੇ ਮੁੱਦੇ ਤੇ ਫੈਸਲਾ ਕਿਉਂ ਨਹੀਂ ਲਿਆ ਜਾ ਰਿਹਾ?
ਹੁਣ ਲੱਗਦਾ ਹੈ ਕਿ ਜਿਸ ਤਰੀਕੇ ਦੇ ਨਾਲ SGPC ਦੇ ਪ੍ਰਧਾਨ ਧਾਮੀ ਨੇ ਇਸ ਮਾਮਲੇ ਨੂੰ ਉਭਾਰਿਆ, ਆਉਣ ਵਾਲੇ ਦਿਨਾਂ 'ਚ ਇਸ ਮਾਮਲੇ 'ਚ ਦੇਖਿਆ ਜਾਏਗਾ ਕਿ SGPC ਹੋਰ ਕੀ ਫੈਸਲਾ ਲਏਗੀ ਜਾਂ ਕੀ ਕਾਰਵਾਈ ਕਰੇਗੀ। ਪਰ ਵੱਡਾ ਮਾਮਲਾ ਉਭਾਰਨ ਦੀ ਕੋਸ਼ਿਸ਼ ਕੀਤੀ ਹੈ। ਉਹਨੇ ਭਾਈ ਰਾਜੋਆਣਾ ਦੀ ਗੱਲ ਕੀਤੀ ਹੈ, ਉਹਨਾਂ ਨੇ ਜਗਤਾਰ ਹਵਾਰਾ ਦੀ ਗੱਲ ਕੀਤੀ ਹੈ ਔਰ ਉਹਨਾਂ ਨੇ ਕਿਹਾ ਹੈ ਕਿ ਵੀ ਜਿਹੜੇ ਆਪਣੀਆਂ ਸਜ਼ਾਵਾਂ ਜਿਹੜੀਆਂ ਹੈਗੀਆਂ, ਉਹਨਾਂ ਨੂੰ ਕਿਸ ਗੱਲ ਦੀ ਸਜ਼ਾ ਦਿੱਤੀ ਜਾ ਰਹੀ ਹੈ, ਆਖਿਰ ਇਹਦਾ ਫੈਸਲਾ ਕਿਉਂ ਨਹੀਂ ਕੀਤਾ ਜਾ ਰਿਹਾ। ਆਪਾਂ ਸਾਰੇ ਜਾਣਦੇ ਹਾਂ SGPC ਨੇ ਲੱਖਾਂ ਦਸਤਖਤ ਕਰਵਾ ਕੇ ਦਿੱਤੇ, ਇਹਦੇ ਬਾਵਜੂਦ ਕੋਈ ਸੁਣਵਾਈ ਨਹੀਂ। akalidal ਵੱਲੋਂ ਵੀ ਅਪੀਲ ਕੀਤੀ ਕਿ ਕੋਈ ਸੁਣਵਾਈ ਨਹੀਂ। ਫਿਰ ਉਹਨੇ ਗੱਲ ਹੋਰ ਜਿਹੜਾ ਧਾਮੀ ਸਾਹਿਬ ਨੇ ਚੇਤੇ ਕਰਾਈ, ਉਹ ਕਹਿੰਦੇ ਰਵਨੀਤ ਬਿੱਟੂ ਜਿਹੜੇ ਪੰਜਾਬ ਦੇ ਕੇਂਦਰ 'ਚ ਕੈਬਨਿਟ ਮੰਤਰੀ ਹੈ, ਸਹੁੰ ਚੁੱਕਣ ਦੇ ਜਿਹੜੀ ਪਹਿਲੇ ਦਿਨ ਕਹਿੰਦੇ ਉਹਨਾਂ ਨੇ ਗੱਲਬਾਤ ਕੀਤੀ, ਬਿੱਟੂ ਸਾਹਿਬ ਨੇ ਕਿਹਾ ਸੀ ਕਿ ਮੈਂ ਜਿਹੜਾ ਬੰਦੀ ਸਿੰਘਾਂ ਦੀ ਰਿਹਾਈ ਦਾ ਮਾਮਲਾ ਉਠਾਵਾਂਗਾ, ਰਿਹਾਈ ਹੋਣੀ ਚਾਹੀਦੀ ਹੈ। ਉਹਨੇ ਚੇਤੇ ਕਰਾਇਆ ਕਿ ਬਿੱਟੂ ਸਾਹਿਬ ਕਿੱਥੇ ਹੁਣ ਤੁਸੀਂ, ਹੁਣ ਤਾਂ ਕੈਬਨਿਟ 'ਚ ਆਇਆਂ ਨੂੰ ਵੀ ਕਈ ਮਹੀਨੇ ਨਿਕਲ ਗਏ, ਕਿਉਂ ਨਹੀਂ ਹੋ ਰਹੀ ਬੰਦੀ ਸਿੰਘਾਂ ਦੀ ਰਿਹਾਈ? ਸੋ ਇੱਕ ਤਰੀਕੇ ਨਾਲ ਉਹਨਾਂ ਨੇ ਭਾਜਪਾ ਤੇ ਕੈਬਨਿਟ ਮੰਤਰੀਆਂ ਨੂੰ ਘੇਰਨ ਦੀ ਕੋਸ਼ਿਸ਼ ਵੀ ਕੀਤੀ ਹੈ ਤੇ ਨਾਲ ਵੱਡਾ ਸਵਾਲ ਉਠਾਇਆ। ਦੂਜਾ ਅਹਿਮ ਮੁੱਦਾ ਜਿਹੜਾ ਸਮੁੱਚੇ ਸਿੱਖ ਪੰਥ ਨਾਲ ਜੁੜਿਆ, ਉਹ ਹੈ ਸਿੰਘ ਸਾਹਿਬਾਨ ਦੀ ਨਿਯੁਕਤੀ, ਉਹਨਾਂ ਨੂੰ ਲਾਉਣ ਤੇ ਉਹਨਾਂ ਨੂੰ ਹਟਾਉਣ, ਵਿਧੀ ਵਿਧਾਨ ਦਾ ਮਾਮਲਾ।
ਜੀ।
ਆਪਾਂ ਇਹ ਵੀ ਸਾਰੇ ਜਾਣਦੇ ਹਾਂ ਕਿ ਪਿਛਲੇ ਦਿਨਾਂ 'ਚ ਇਸ ਮਾਮਲੇ ਨੂੰ ਲੈ ਕੇ ਕਾਫੀ ਵਾਵੇਲਾ ਹੋਇਆ। ਦਮਦਮੀ ਟਕਸਾਲ ਦੀ ਗੱਲ ਕਰ ਲਈਏ ਕਿ ਦੂਜੀਆਂ ਹੋਰ ਪੰਥਕ ਜਥੇਬੰਦੀਆਂ ਦੀ ਗੱਲ ਕਰ ਲਈਏ, ਉਹਨਾਂ ਵੱਲੋਂ ਲਗਾਤਾਰ SGPC, akalidal ਇਹਨਾਂ ਨੂੰ ਘੇਰਿਆ ਜਾ ਰਿਹਾ ਹੈ ਕਿ ਆਖਰ ਸਿੰਘ ਸਾਹਿਬਾਨ, ਚਾਹੇ ਅਕਾਲ ਤਖਤ ਦੇ ਜਥੇਦਾਰ, ਚਾਹੇ ਦਮਦਮਾ ਸਾਹਿਬ ਦੇ ਜਥੇਦਾਰ, ਚਾਹੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ, ਉਹਨਾਂ ਨੂੰ ਕਿਸ ਵਿਧੀ ਨਾਲ ਹਟਾਇਆ ਗਿਆ ਤੇ ਨਵੀਆਂ ਨਿਯੁਕਤੀਆਂ ਕਿਸ ਵਿਧੀ ਨਾਲ ਕੀਤੀਆਂ ਗਈਆਂ।
ਹੂੰ
ਔਰ ਇਹ ਕੋਈ ਸਵਾਲ ਨਵਾਂ ਨਹੀਂ ਹੈ।
ਬਿਲਕੁਲ।
ਮੈਨੂੰ ਯਾਦ ਹੈ ਕਿ ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜਥੇਦਾਰ ਗੁਰਚਰਨ ਸਿੰਘ ਟੌਹੜਾ ਹੁੰਦੇ ਸੀ, ਉਸ ਵੇਲੇ ਵੀ ਸਵਾਲ ਉੱਠਦਾ ਰਿਹਾ। ਪ੍ਰਕਾਸ਼ ਸਿੰਘ ਬਾਦਲ ਤੇ ਟੌਹੜਾ ਸਾਹਿਬ ਜਦੋਂ ਵਿਵਾਦ ਪਿਆ, ਉਦੋਂ ਵੀ ਸਵਾਲ ਉੱਠਿਆ। ਜਦੋਂ ਜਥੇਦਾਰ ਰਣਜੀਤ ਸਿੰਘ ਨੂੰ ਅਹੁਦੇ ਤੋਂ ਲਾਹਿਆ ਗਿਆ ਅਕਾਲ ਤਖਤ ਦੀ ਜਥੇਦਾਰੀ ਤੋਂ, ਉਦੋਂ ਵੀ ਸਵਾਲ ਉੱਠਿਆ।
ਹੂੰ
ਬਾਕੀ ਕਈ ਮੌਕਿਆਂ ਤੇ ਵੀ ਉੱਠੇ। ਹੁਣ ਦੇਖਿਆ ਜਾਏਗਾ ਕਿ ਜਿਸ ਤਰੀਕੇ ਨਾਲ SGPC ਪ੍ਰਧਾਨ ਧਾਮੀ ਨੇ ਸਟੈਂਡ ਲਿਆ, ਉਹਨਾਂ ਨੇ ਕਿਹਾ ਕਿ ਬਹੁਤ ਸਾਰੇ ਇਸ ਮਾਮਲੇ ਤੇ ਜਥੇਬੰਦੀਆਂ ਵੱਲੋਂ ਸਾਨੂੰ ਸੁਝਾਅ ਵੀ ਆਏ ਆ, ਕੁਝ ਦਿਨਾਂ ਤੱਕ ਉਸ ਸੁਝਾਵਾਂ ਦੀ ਜਿਹੜੀ ਤਰੀਕ ਸੀ ਉਹ ਕਹਿੰਦੇ ਸਮਾਪਤ ਹੋ ਰਹੀ ਹੈ ਤੇ ਪਰ ਸਮਾਂ ਅਸੀਂ ਵਧਾਵਾਂਗੇ।
ਜੀ,
ਲੱਗਦਾ ਇਹ ਹੈ ਇੱਕ ਚੰਗਾ ਉਪਰਾਲਾ ਇਹ ਵੀ ਹੋਏਗਾ ਜੇ SGPC ਕੋਈ ਵਿਧੀ ਵਿਧਾਨ ਤੈਅ ਕਰਦੀ ਹੈ ਜਿਹਦੇ ਮੁਤਾਬਕ ਇਹ ਨਾ ਹੋਵੇ, ਚਾਹੇ ਪੋਲੀਟੀਕਲ ਦਬਾਅ ਹੋਵੇ, ਚਾਹੇ ਕਿਸੇ ਆਗੂ ਦਾ ਦਬਾਅ ਹੋਵੇ, ਕਿ ਜਦੋਂ ਉਹਦੇ ਮੁਤਾਬਕ ਨਹੀਂ ਚੱਲਿਆ ਜਾਂਦਾ, ਚਾਹੇ ਅਕਾਲ ਤਖਤ ਦੇ ਜਥੇਦਾਰ ਹੋਣ, ਚਾਹੇ ਕਿਸੇ ਹੋਰ ਤਖਤ ਸਾਹਿਬਾਨ ਦੇ ਜਥੇਦਾਰ ਹੋਣ, ਜਦੋਂ ਮਰਜ਼ੀ ਹਟਾ ਦਿਓ ਤੇ ਜਿਹਨੂੰ ਮਰਜ਼ੀ ਲਾ ਦਿਓ।
ਹੂੰ
ਸਿੱਖ ਕੌਮ ਦੀ ਸਭ ਤੋਂ ਸਰਮੌਰ ਜਥੇਬੰਦੀਆਂ, ਸਰਮੌਰ ਤਖਤ ਹੋਣ, ਉਹਨਾਂ ਅੱਗੇ ਨਤਮਸਤਕ ਹੁੰਦੇ ਆ ਦੁਨੀਆ ਭਰ ਦਾ ਸਿੱਖ ਭਾਈਚਾਰਾ, ਪੰਜਾਬੀ ਭਾਈਚਾਰਾ, ਤੇ ਉਹਨਾਂ ਦੀਆਂ ਨਿਯੁਕਤੀਆਂ ਦਾ ਕੋਈ ਵਿਧੀ ਵਿਧਾਨ ਤਾਂ ਹੋਣਾ ਹੀ ਚਾਹੀਦਾ ਨਾ।
ਜਿਸ ਤਰੀਕੇ ਨਾਲ ਹਟਾਏ ਤੇ ਲਾਏ ਜਾਂਦੇ ਆ, ਬਹੁਤ ਵੱਡੇ ਸਵਾਲ ਉੱਠਦੇ ਆ। ਧਾਮੀ ਸਾਹਿਬ ਨੇ ਇਸ ਮਾਮਲੇ 'ਚ ਹੀ ਵੱਡਾ ਉਪਰਾਲਾ ਕਰਦੇ ਨਜ਼ਰ ਆ ਰਿਹਾ ਹੈ। ਉਮੀਦ ਕਰਦੇ ਹਾਂ ਕਿ ਆਉਣ ਵਾਲੇ ਦਿਨਾਂ 'ਚ ਇਸ ਮਾਮਲੇ 'ਚ ਵੀ ਕੋਈ ਨਾ ਕੋਈ ਵਿਧੀ ਵਿਧਾਨ ਜਿਹੜਾ ਬਣਦਾ ਸਾਹਮਣੇ ਨਜ਼ਰ ਆਏਗਾ। ਵੱਡੇ ਮੁੱਦੇ ਲਏ ਹੈ।
ਜੀ ਬਿਲਕੁਲ।
ਇਸ ਤੋਂ ਇਲਾਵਾ SGPC ਦੇ ਹੋਰ ਸਧਾਰਨ ਮਾਮਲੇ ਵੀ ਸੀ, ਪਰ ਦੋ ਮਾਮਲੇ ਜਿਹੜੇ ਪੋਲੀਟੀਕਲ ਤੌਰ ਤੇ ਕਹਿ ਲਈਏ ਆਪਾਂ, ਪੰਥਕ ਮਾਮਲਿਆਂ ਨਾਲ ਸੰਬੰਧਿਤ ਕਹਿ ਲਈਏ, ਜਿਹੜੇ ਉੱਭਰ ਕੇ ਸਾਹਮਣੇ ਨਜ਼ਰ ਆਏ ਹੈ। ਜੀ
ਜੀ ਸਿੱਧੂ ਸਾਹਿਬ, ਅੱਗੇ ਵਧਦੇ ਹਾਂ ਤੇ ਗੱਲ ਕਰਦੇ ਹਾਂ ਕਣਕ ਦੀ ਫਸਲ ਦੀ। ਇਸ ਵਾਰ ਕਿਸਾਨ ਕਾਫੀ ਖੁਸ਼ ਨੇ ਕਿਉਂਕਿ ਕਣਕ ਦੀ ਫਸਲ ਦਾ ਜੋ ਝਾੜ ਹੈ ਉਹ ਵਧੀਆ ਨਿਕਲ ਰਿਹਾ ਹੈ, ਦਾਣਾ ਕਾਫੀ ਮੋਟਾ ਹੈ ਕਣਕ ਦਾ, ਇਸ ਕਰਕੇ ਜਿਹੜੀ ਫਾਇਦੇਮੰਦ ਇਸ ਵਾਰ ਦੀ ਕਣਕ ਕਿਸਾਨਾਂ ਲਈ ਕਾਫੀ ਜ਼ਿਆਦਾ ਹੋ ਰਹੀ ਹੈ। ਪਰ ਨਾਲ ਹੀ ਗੱਲ ਕਰੀਏ ਤਾਂ ਮੌਸਮ ਵੀ ਫਿਲਹਾਲ ਕੋਈ ਕਸਰ ਨਹੀਂ ਛੱਡ ਰਿਹਾ। ਬਹੁਤ ਸਾਰੀਆਂ ਥਾਵਾਂ ਅਜਿਹੀਆਂ ਨੇ ਜਿੱਥੇ ਕਣੀਆਂ ਨੇ, ਮੀਂਹ ਹੈ, ਪਰ ਨਾਲ ਨਾਲ ਤੂਫਾਨ ਵੀ ਚੱਲ ਰਿਹਾ, ਹਵਾਵਾਂ ਚੱਲ ਰਹੀਆਂ ਨੇ, ਜਿਸ ਕਰਕੇ ਉਹ ਕਣਕ ਦੇ ਡਿੱਗਣ ਦੀ ਸੰਭਾਵਨਾ ਬਹੁਤ ਵਧੀ ਹੋਈ ਹੈ। ਕਿਵੇਂ ਦੇਖਦੇ ਹੋ ਕਿ ਕਿਸਾਨ ਜੋ ਕਿ ਇੱਥੋਂ ਤੱਕ ਹੁਣ ਪਹੁੰਚਿਆ, ਜਦੋਂ ਕਣਕ ਨੂੰ ਅਖੀਰ ਤੱਕ ਲਿਜਾਣ 'ਚ ਸਿਰਫ ਦੋ ਚਾਰ ਪੰਜ ਦਿਨ ਦਾ ਸਮਾਂ, ਤਾਂ ਅਜਿਹਾ ਮੌਨਸੂਨ ਬਣਿਆ ਹੋਇਆ?
ਜੀ ਦੇਖੋ, ਇੱਕ ਤਾਂ ਚੰਗੀ ਗੱਲ ਤਾਂ ਇਹ ਹੈ ਕਿ ਇਸ ਵਾਰ ਜਿਹੜੀ ਕਣਕ ਦੀ ਫਸਲ ਮੰਡੀਆਂ 'ਚ ਆਉਣੀ ਸ਼ੁਰੂ ਹੋ ਗਈ ਹੈ, ਜਿਹੜੀ ਮੁੱਢਲੇ ਤੌਰ ਤੇ ਮੰਡੀਆਂ 'ਚ ਕਣਕ ਦੀ ਆਮਦ ਦਾ ਜਿਹੜਾ ਰੁਝਾਨ ਹੈ, ਉਹਦੇ ਮੁਤਾਬਕ ਮੀਡੀਆ ਜਿਹੜੀਆਂ ਰਿਪੋਰਟਾਂ ਆਈਆਂ, ਚੰਡੀਗੜ੍ਹ ਤੇ ਵੱਡੇ ਪੰਜਾਬੀ ਅਖਬਾਰ ਦੀ ਰਿਪੋਰਟ ਵੀ ਹੈ, ਉਹਨਾਂ ਰਿਪੋਰਟਾਂ ਮੁਤਾਬਕ ਤਾਂ ਇਹ ਹੈ ਕਿ ਕਣਕ ਦਾ ਝਾੜ ਇਸ ਕਈ ਚੰਗਾ ਆ ਰਿਹਾ, ਕਿਸਾਨਾਂ ਦੇ ਚਿਹਰਿਆਂ ਦੇ ਉੱਤੇ ਵੀ ਰੌਣਕ ਹੈ।
ਹੂੰ ਜੀ
ਔਰ ਇਹ ਵੀ ਕਿਹਾ ਜਾ ਰਿਹਾ ਕਿ ਪ੍ਰਤੀ ਏਕੜ ਘੱਟੋ ਘੱਟ ਚਾਰ ਜਾਂ ਪੰਜ ਕੁਇੰਟਲ ਝਾੜ ਆਮ ਤੌਰ ਤੇ ਵਧੇਰੇ ਆ ਰਿਹਾ।
ਹੂੰ
ਚਾਰ ਪੰਜ ਕੁਇੰਟਲ ਝਾੜ ਵਧੇਰੇ ਹੋਵੇ ਕੋਈ ਥੋੜ੍ਹਾ ਨਹੀਂ ਹੁੰਦਾ।
ਬਿਲਕੁਲ।
ਸਰਕਾਰਾਂ ਨੂੰ ਕਿਸਾਨ ਬੇਨਤੀਆਂ ਕਰਦੇ ਰਹਿੰਦੇ ਆ, ਮਤੇ ਪਾਉਂਦੇ ਰਹਿੰਦੇ ਆ ਕਿ ਸਾਨੂੰ ਬੋਨਸ ਦਿਓ, ਨੁਕਸਾਨ ਹੋ ਗਿਆ, ਨੁਕਸਾਨ ਦੀ ਭਰਪਾਈ ਕਰੋ। ਤੇ ਜੇ ਕੁਦਰਤੀ ਉਹਦੀ ਝੋਲੀ 'ਚ ਜਿਹੜਾ ਪਰ ਏਕੜ ਚਾਰ ਪੰਜ ਜਿਹੜਾ ਕੁਇੰਟਲ ਜਿਹੜਾ ਫਾਲਤੂ ਜਿਹੜਾ ਹੈਗਾ ਕਣਕ ਦੇ ਦੇ ਦੇ, ਤੇ ਇਸ ਤੋਂ ਚੰਗੀ ਗੱਲ ਕੀ ਹੋ ਸਕਦੀ ਹੈ।
ਹੂੰ
ਸੋ ਇੱਕ ਤਾਂ ਵੱਡੀ ਖੁਸ਼ਖਬਰੀ ਵਾਲੀ ਗੱਲ ਇਹ ਹੈ ਕਿ ਕਿਸਾਨ ਨੂੰ ਇਸ ਵਾਰ ਚੰਗੀ ਫਸਲ ਦਾ ਜਿਹੜਾ ਉਮੀਦ ਹੈ ਆ ਰਹੀ ਹੈ, ਔਰ ਉਹਨਾਂ ਦੇ ਜਿਹੜੇ ਖਰਚੇ ਆ, ਲਾਗਤ ਹੈ, ਉਹਨਾਂ ਦੇ ਹੋਰ ਕਾਰੋਬਾਰ ਹੈ, ਉਹ ਵੀ ਲੱਗਦਾ ਕਿ ਤਸੱਲੀ ਬਖਸ਼ ਹੋਣਗੇ ਕਿਉਂਕਿ ਕਿਸਾਨ ਦੀ ਜੇਬ 'ਚ ਪੈਸਾ ਆਏਗਾ। ਅਕਸਰ ਆਪਾਂ ਕਹਿੰਦੇ ਹਾਂ ਕਿ ਜਦੋਂ ਆਪਾਂ ਪੰਜਾਬ ਦੇ ਅਰਥਚਾਰੇ ਦੀ ਗੱਲ ਕਰਦੇ ਹਾਂ, ਜੇ ਕਿਸਾਨ ਦੀ ਜੇਬ 'ਚ ਪੈਸਾ ਹੈ ਤਾਂ ਅਰਥਚਾਰਾ ਵੀ ਪੰਜਾਬ ਦਾ, ਕਿਉਂਕਿ ਸਾਰੀਆਂ ਤੰਦਾਂ ਅੱਗੇ ਜਾ ਕੇ ਜੁੜਦੀਆਂ। ਸੋ ਇਹ ਚੰਗੀ ਖਬਰ ਇੱਕ ਤਾਂ ਹੈ ਹੀ ਹੈ। ਮੈਂ ਦੇਖ ਰਿਹਾ ਸੀ ਜਿਹੜਾ ਸੰਬੰਧਿਤ ਮੰਤਰੀ ਹੈ ਉਹ ਵੀ ਪ੍ਰਬੰਧਾਂ ਬਾਰੇ ਵੀ ਗੱਲ ਕਰ ਰਹੇ ਸੀ ਕਿ ਸਾਰੇ ਮੰਡੀਆਂ ਚੰਗੇ ਪ੍ਰਬੰਧ ਇੰਤਜ਼ਾਮ ਕੀਤੇ ਗਏ ਹੈ। ਜਿੱਥੋਂ ਤੱਕ ਸਵਾਲ ਹੈ ਮਾੜੇ ਮੌਸਮ ਦਾ, ਇਹ ਸਹੀ ਹੈ ਕਿ ਕੁਝ ਇਲਾਕਿਆਂ 'ਚ ਆਉਣ ਵਾਲੇ ਦਿਨਾਂ 'ਚ ਵੀ ਦੋ ਤਿੰਨ ਦਿਨਾਂ 'ਚ ਹਨੇਰੀ, ਝੱਖੜ ਜਾਂ ਬਾਰਿਸ਼ ਆਉਣ ਦੀ ਸੰਭਾਵਨਾ ਹੈ। ਕਿਸਾਨ ਦੀ ਇਹੀ ਤਰਾਸਦੀ ਹੈ ਕਿ ਜਦੋਂ ਤੱਕ ਕਣਕ ਘਰ ਨਹੀਂ ਆ ਜਾਂਦੀ, ਯਾਨੀ ਉਹਦੀ ਮੰਡੀ 'ਚ ਫਸਲ ਨਹੀਂ ਪਹੁੰਚ ਜਾਂਦੀ, ਪੱਕੀ ਫਸਲ ਤੇ ਕਈ ਵਾਰੀ ਇਸ ਤਰ੍ਹਾਂ ਦੀ ਗੜੇਮਾਰ ਹੁੰਦੀ ਹੈ ਕਿ ਕਿਸਾਨ ਝੰਬੇ ਜਾਂਦੇ ਆ।
ਸੋ ਡਰ ਦਾ ਮਾਹੌਲ ਤਾਂ ਬਣਿਆ ਹੀ ਰਹੇਗਾ। ਇਹਦੇ ਲਈ ਲੰਬੀ ਗੱਲ ਹੈ, ਸਰਕਾਰਾਂ ਨੂੰ ਤਾਂ ਚਾਹੀਦਾ ਤਾਂ ਹੁੰਦਾ, ਜਦੋਂ ਫਸਲੀ ਬੀਮਾ ਦੀ ਗੱਲ ਕਰਦੇ ਹਾਂ, ਇਹੋ ਜਿਹੇ ਇੰਤਜ਼ਾਮ ਹੋਣੇ ਚਾਹੀਦੇ, ਜੇ ਕੁਦਰਤੀ ਆਫਤਾਂ ਹੋਣ ਤਾਂ ਕਿਸਾਨ ਦੀ ਕਿਸ ਤਰ੍ਹਾਂ ਭਰਪਾਈ ਕੀਤੀ ਜਾ ਸਕਦੀ ਹੈ। ਇਸ ਵੇਲੇ ਜਿਹੜਾ ਸਿਸਟਮ ਹੈ, ਕਿਸਾਨ ਜਥੇਬੰਦੀਆਂ ਮੰਗ ਕਰਦੀਆਂ ਕਿ ਉਹਦੇ 'ਚ ਬੜੇ ਨੁਕਸ ਹੈ। ਉਹ ਜਿਹੜੀ ਹੁਣ ਫਸਲੀ ਬੀਮਾ ਹੈ, ਉਹ ਕਿਸਾਨਾਂ ਦੀ ਜੇਬ ਤਾਂ ਭਰੇ ਨਾ ਭਰੇ, ਪਰ ਕੰਪਨੀਆਂ ਦੀਆਂ ਜੇਬਾਂ ਜ਼ਰੂਰ ਭਰਦੀ ਹੈ।
ਜੀ
ਸੋ ਤਾਂ ਉਹਦੇ ਸੁਧਾਰ ਦੀ ਲੋੜ ਹੈ।
ਜੀ
ਜਿੱਥੇ ਤੱਕ ਮੌਸਮ ਦੀ ਆਪਾਂ ਇੱਕ ਗੱਲ ਹੋਰ ਜ਼ਰੂਰ ਕਹਿਣੀ ਚਾਹਾਂਗੇ। ਹੁਣ ਆਪਾਂ ਜਾਣਦੇ ਹਾਂ ਕਿ ਅਗਲੇ ਦਿਨਾਂ 'ਚ ਮੌਨਸੂਨ ਦਾ ਮੌਸਮ ਆਉਣ ਵਾਲਾ। ਕੌਮੀ ਪੱਧਰ ਤੇ ਮੌਸਮ ਵਿਭਾਗ ਦੀ ਜਿਹੜੀ ਰਿਪੋਰਟ ਹੈ, ਉਹਦੇ ਮੁਤਾਬਕ ਵੀ ਚੰਗੀ ਖਬਰ ਹੈ ਕਿ ਇਸ ਵਾਰ ਮੌਨਸੂਨ ਦੀ ਭਰਪੂਰ ਬਾਰਿਸ਼ ਹੋਏਗੀ, ਜਾਣੀ ਆਮ ਬਾਰਿਸ਼ ਨਾਲੋਂ ਵੀ ਕਾਫੀ ਵਧੇਰੇ ਬਾਰਿਸ਼ ਹੋਏਗੀ।
ਬਿਲਕੁਲ ਜੀ, ਬਿਲਕੁਲ। ਹੂੰ
ਔਰ ਇਹ ਕੋਈ ਇੱਕ ਖਿੱਤੇ ਲਈ ਨਹੀਂ, ਉਹਨਾਂ ਨੇ ਕਿਹਾ ਕੌਮੀ ਪੱਧਰ ਤੇ ਪੂਰੇ ਭਾਰਤ ਦੇ ਵਿੱਚ ਵਧੇਰੇ ਬਾਰਿਸ਼ ਹੋਣ ਦੀ ਸੰਭਾਵਨਾ ਹੈ।
ਹੂੰ
ਆਪਾਂ ਸਾਰੇ ਜਾਣਦੇ ਹਾਂ, ਚੰਗੀ ਬਾਰਿਸ਼ ਹੋਏਗੀ ਤਾਂ ਸੋਨੇ ਦੀ ਫਸਲ ਵੀ ਚੰਗੀ ਹੁੰਦੀ ਹੈ, ਧਰਤੀ ਹੇਠਲਾ ਪਾਣੀ ਵੀ ਉੱਪਰ ਹੁੰਦਾ ਹੈ ਔਰ ਜਿਹੜਾ ਹੈਗਾ ਟਿਊਬਵੈੱਲ ਵੀ ਘੱਟ ਚੱਲਣਗੇ। ਔਰ ਇਸ ਮੁਲਕ ਦੇ ਕਈ ਹਿੱਸੇ ਤਾਂ ਇਹੋ ਜਿਹਾ ਜਿੱਥੇ ਕਿ ਨਹਿਰੀ ਪਾਣੀ ਜਾਂ ਟਿਊਬਵੈੱਲ ਦਾ ਇੰਤਜ਼ਾਮ ਹੀ ਨਹੀਂ। ਅੱਜ ਦੀ ਦੇਣ ਦੇ ਵਿੱਚ ਵੀ ਅਜੇ ਵੀ ਜਿਹੜਾ ਬਹੁਤ ਸਾਰੇ ਇਲਾਕੇ ਇਹੋ ਜਿਹੇ ਜਿੱਥੇ ਬਾਰਿਸ਼ ਦੇ ਉੱਤੇ ਨਿਰਭਰ ਕਰਦੇ ਆ। ਸੋ ਚੰਗੀ ਬਾਰਿਸ਼ ਦੀ ਜਿਹੜੀ ਆਮਦ ਹੈ, ਮੌਨਸੂਨ ਇੱਕ ਚੰਗੀ ਖਬਰ ਲੈ ਕੇ ਆ ਰਹੀ ਹੈ।
ਬਿਲਕੁਲ ਜੀ, ਬਿਲਕੁਲ।
ਚੰਗੀ ਬਾਰਿਸ਼ ਮੌਨਸੂਨ ਹੋਏਗੀ ਤਾਂ ਇਹਦੇ ਨਾਲ ਕਿਸਾਨਾਂ ਦੇ ਚਿਹਰੇ ਹੋਰ ਵੀ ਖਿੜਨਗੇ, ਕਿਸਾਨਾਂ ਦੇ ਚਿਹਰੇ ਤਾਂ ਖਿੜਨਗੇ ਖਿੜਨਗੇ, ਮੈਂ ਸਮਝਦਾ ਕਿ ਸਾਰੇ ਦੇਸ਼ ਦੇ ਲਈ ਇੱਕ ਸੁੱਖ ਦੇ ਸਾਹ ਵਾਲੀ ਚੰਗੀ ਖਬਰ ਹੈ। ਜੀ
ਜੀ ਬਿਲਕੁਲ। ਸਿੱਧੂ ਸਾਹਿਬ, ਇੱਕ ਬਹੁਤ ਕਹਿੰਦੇ ਅਹਿਮ ਤੇ ਵੱਡਾ ਇਵੈਂਟ ਕਹਿ ਲਈਏ ਜਿਹੜਾ ਉਹ ਇਕੱਤੀ ਤੋਂ ਜਿਹੜਾ, ਮਾਫ ਕਰਨਾ, ਪੱਚੀ ਤੋਂ ਇਕੱਤੀ ਸਤੰਬਰ ਦੇ ਵਿਚਕਾਰ ਹੋਣ ਜਾ ਰਿਹਾ ਹੈ। ਸਮਾਂ ਥੋੜਾ ਹੈ, ਪਰ ਇਸ ਸੰਬੰਧਿਤ ਜ਼ਰੂਰ ਜਾਣਕਾਰੀ ਦਿਓ।
ਬਿਲਕੁਲ ਅਹਿਮ ਸਵਾਲ ਹੈ ਜਿੱਦਾਂ ਤੁਸੀਂ ਜ਼ਿਕਰ ਕਰ ਰਹੇ ਹੋ, ਉਹ ਹੈਗਾ ਕਿ C P I, Communist Party of India, ਉਹਨਾਂ ਦੀ ਸੌਵੀਂ ਵਰ੍ਹੇਗੰਢ ਹੈ। ਸੌਵੀਂ ਵਰ੍ਹੇਗੰਢ ਲਈ ਉਹਨਾਂ ਨੇ ਜਿਹੜੀ ਜਗ੍ਹਾ ਚੁਣੀ ਹੈ, ਉਹ ਚੁਣੀ ਹੈ ਚੰਡੀਗੜ੍ਹ। ਜਿਹੜੀ ਜਿਹੜੀ ਨੈਸ਼ਨਲ congress ਹੈਗੀ ਹੈ, ਇਹਨੂੰ ਨੈਸ਼ਨਲ congress ਕਹਿੰਦੇ ਆ, ਉਹ ਚੰਡੀਗੜ੍ਹ 'ਚ ਹੋਣ ਜਾ ਰਹੀ ਹੈ, ਜਿਹਨਾਂ ਤਰੀਕਾਂ ਦਾ ਤੁਸੀਂ ਜ਼ਿਕਰ ਕੀਤਾ ਸਤੰਬਰ ਦੇ ਮਹੀਨੇ 'ਚ।
ਜੀ
ਉਹਦੇ ਨਾਲ ਪੂਰੇ ਦੇਸ਼ ਦੇ ਵਿੱਚੋਂ ਵੱਖ ਵੱਖ ਬੁੱਧੀਜੀਵੀ, ਇਸ ਪਾਰਟੀ ਨਾਲ ਜੁੜੇ ਹੋਏ ਆਗੂ, ਪਾਰਲੀਮੈਂਟ ਮੈਂਬਰ, ਵੱਖ-ਵੱਖ ਸੂਬਿਆਂ ਦੇ ਲੋਕ ਜਿਹੜੇ ਹੈਗੇ ਪਾਰਟਿਸਪੇਟ ਕਰਨਗੇ।
ਜੀ
ਤਾਂ ਪੰਜਾਬ ਦੀ ਇੱਕ ਤਾਂ ਰਾਜਧਾਨੀ ਹੈ ਚੰਡੀਗੜ੍ਹ, ਚੰਗਾ ਸੁਨੇਹਾ ਜਾਏਗਾ। ਔਰ ਇਸ ਤੋਂ ਇਲਾਵਾ ਜਿਹੜਾ ਹੈਗਾ ਕੌਮੀ ਪੱਧਰ ਦੇ ਉੱਤੇ ਵੀ ਆਮ ਲੋਕਾਂ ਲਈ ਇੱਕ ਚੰਗਾ ਸੁਨੇਹਾ ਲੈ ਕੇ ਆ ਰਹੀ ਹੈ ਸੀਪੀਆਈ ਕਿ ਕਿਸ ਕਦਰ ਜਿਹੜਾ ਕਿਸਾਨਾਂ ਦੀ ਖਾਤਰ, ਮਜ਼ਦੂਰਾਂ ਦੀ ਖਾਤਰ, ਮੁਲਾਜ਼ਮਾਂ ਦੀ ਖਾਤਰ ਇਹ ਦੇਸ਼ ਦੇ ਅੰਦਰ ਹੋਰ ਕੀ ਕੁਝ ਕੀਤਾ ਜਾ ਸਕਦਾ ਹੈ।
ਜੀ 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 ਜੀ
ਜੀ
ਜੀ ਸਿੱਧੂ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਨਾਲ ਜੁੜੇ।
ਮਿਹਰਬਾਨੀ।
ਜੀ। ਸੋ ਉਮੀਦ ਕਰਦੇ ਹਾਂ ਅੱਜ ਦਾ ਇਹ ਪ੍ਰੋਗਰਾਮ ਤੁਹਾਨੂੰ ਪਸੰਦ ਆਇਆ ਹੋਵੇਗਾ। ਕੱਲ ਮੁੜ ਤੋਂ ਹਾਜ਼ਰ ਹੋਵਾਂਗੇ, ਮੈਨੂੰ ਦਿਓ ਇਜਾਜ਼ਤ, ਧੰਨਵਾਦ।